ਭਾਜੀ, ਅੱਗੇ ਨਾ ਆਓ।
Thank you ਜੀ, thank you.
ਮੈਂ ਭਾਜੀ ਨੂੰ ਫੋਨ ਕਰ ਰਿਹਾ ਸੀ।
ਅੱਜ ਸਾਡੇ ਮੇਰੇ ਛੋਟੇ ਭਰਾ ਸ਼ਾਹਦੀਪ ਦਾ ਜਿਹੜਾ ਹੈ ਮਾਤਾ ਰਾਣੀ ਦਾ ਭਜਨ। ਪਹਿਲਾਂ ਤਾਂ ਤੁਹਾਨੂੰ ਸਭ ਨੂੰ ਨਵਰਾਤਰੀ ਦੀ ਬਹੁਤ ਬਹੁਤ ਮੁਬਾਰਕ। 2-3 ਦਿਨਾਂ ਤੱਕ ਨਵਰਾਤਰੇ ਸ਼ੁਰੂ ਹੋ ਜਾਣੇ ਆ ਜੀ। ਤੇ ਤੇਰੇ ਲਾਲ ਸ਼ਾਹਦੀਪ ਨੇ ਗਾਇਆ ਹੈ ਤੇ ਲਿਰਿਕਸ ਹੈਗੇ ਨੇ ਜੀ ਲੱਖੀ ਗਿੱਲ ਜੀ ਦੇ, ਮਿਊਜ਼ਿਕ ਕੀਤਾ ਹੈ ਬਿੰਨੀ ਸਿੰਘ ਨੇ ਔਰ ਮਿਕਸ ਮਾਸਟਰ ਕੀਤਾ ਹੈਗਾ ਅਨਿਲ ਸ਼ਰਮਾ ਨੇ। ਕੰਪਨੀ ਕਿਹੜੀ ਹੈ?
The Music Wave.
The Music Wave Production, The Music Wave Production, ਉਹਨਾਂ ਵੱਲੋਂ ਇਹ ਜਿਹੜਾ ਭਜਨ ਹੈ ਰਿਲੀਜ਼ ਕੀਤਾ ਗਿਆ। ਮੈਂ ਉਹਨਾਂ ਦਾ ਵੀ thanks ਕਰਦਾ, ਕਿਉਂਕਿ ਜਿੰਨੀ ਦੇਰ ਸਾਡੇ ਨਾਲ ਪ੍ਰੋਡਿਊਸਰ ਨਹੀਂ ਹੁੰਦਾ, ਉਨੀ ਦੇਰ ਸਾਡੇ ਕਲਾਕਾਰਾਂ ਦੀ ਕੋਈ ਅਹਿਮੀਅਤ ਨਹੀਂ ਰਹਿ ਜਾਂਦੀ। ਸਾਨੂੰ ਉਡਾਰੀਆਂ ਮਾਰਨ ਲਈ ਸਾਨੂੰ ਕਈ ਜਣਿਆਂ ਦੀ ਜ਼ਰੂਰਤ ਹੁੰਦੀ ਹੈ, ਮਿਊਜ਼ਿਕ ਡਾਇਰੈਕਟਰ, ਲਿਰਿਕਸ, ਉਸ ਤੋਂ ਬਾਅਦ ਵੀਡੀਓ ਡਾਇਰੈਕਟਰ, ਉਸ ਤੋਂ ਬਾਅਦ ਸਭ ਤੋਂ ਪਹਿਲਾਂ ਪ੍ਰੋਡਿਊਸਰ, ਫਿਰ ਉਸ ਤੋਂ ਬਾਅਦ ਤੁਸੀਂ ਸਾਰੇ ਜਾਣੇ ਜਿਹੜੇ ਪੱਤਰਕਾਰ ਭਰਾ ਹੋ, ਫਿਰ ਕਿਤੇ ਜਾ ਕੇ ਸਾਡਾ ਜਿਹੜਾ ਪ੍ਰੋਡਕਟ ਹੈ ਕਿਤੇ ਲੋਕਾਂ ਨੂੰ ਨਜ਼ਰੀ ਆਉਂਦਾ ਹੈ। ਇਹ ਸਾਥ ਸਾਡਾ ਤੁਹਾਡਾ ਬਣਿਆ ਰਹੇ ਹਮੇਸ਼ਾ, ਪਰਮਾਤਮਾ ਅੱਗੇ ਦੁਆ ਕਰਦਾ ਮੈਂ ਔਰ ਤੁਹਾਡੀ ਸਭ ਦੀ ਤੰਦਰੁਸਤੀ ਲਈ, ਸਿਹਤਯਾਬੀ ਲਈ ਵੀ ਦੁਆ ਕਰਦਾ। ਸੋ ਅੱਗੇ ਤਿਉਹਾਰ ਆ ਰਹੇ ਨੇ, ਸਭ ਨੂੰ ਤਿਉਹਾਰਾਂ ਦੀ ਵੀ ਬੜੀ ਬੜੀ ਮੁਬਾਰਕਬਾਦ ਹੈ। ਦੁਸਹਿਰਾ, ਦੀਵਾਲੀ, ਕਰਵਾ ਚੌਥ, ਸਭ ਨੂੰ ਬਹੁਤ ਬਹੁਤ ਮੁਬਾਰਕ ਇਹਨਾਂ ਤਿਉਹਾਰਾਂ ਦੀ ਵੀ। ਮੈਂ ਬੇਨਤੀ ਕਰੂੰਗਾ ਕਿ ਇਹ ਜਿਹੜਾ ਤੇਰੇ ਲਾਲ ਪ੍ਰੋਜੈਕਟ ਹੈ, ਜਿਹੜਾ ਸਾਡਾ ਪ੍ਰੋਡਕਟ ਹੈਗਾ, ਇਹ ਮਾਤਾ ਰਾਣੀ ਦੀ ਭੇਟ ਹੈਗੀ ਹੈ, ਡਿਵੋਸ਼ਨਲ, ਇਹਨੂੰ ਤੁਸੀਂ ਸਾਰੇ ਜਾਣੇ ਆਪਣੇ ਆਪਣੇ ਨਿਊਜ਼ ਚੈਨਲ, ਆਪਣੇ ਆਪਣੇ ਨਿਊਜ਼ ਪੇਪਰ ਦੇ ਵਿੱਚ ਜ਼ਰੂਰ ਛਾਪਿਓ ਤੇ ਇੱਕ ਅੱਛਾ ਜਿਹਾ ਰਿਵਿਊ ਦਿਓ ਇਹਦੇ ਲਈ, ਤਾਂ ਕਿ ਇਹ ਸ਼ਾਹਦੀਪ ਨੂੰ ਸਹਾਰਾ ਮਿਲੇ ਤੁਹਾਡਾ, ਤੁਹਾਡੀ ਦੁਆ ਲੱਗੇ। ਤੇ ਮੈਂ ਅਰਦਾਸ ਕਰਦਾ ਸਭ ਲਈ ਕਿ ਸਭ ਕੁਝ ਠੀਕ ਠਾਕ ਰਹੇ ਤੁਹਾਡੀ ਜ਼ਿੰਦਗੀ 'ਚ, ਸਾਡੀ ਜ਼ਿੰਦਗੀ ਦੇ ਵਿੱਚ, ਔਰ ਪੂਰੇ ਵਰਲਡ ਦੀ ਦੁਆ ਕਰਦਾ ਮੈਂ। ਸ਼ਾਹਦੀਪ ਲਈ ਜ਼ਰੂਰ ਅੱਛਾ ਲਿਖਿਓ, ਇਹੀ ਬੇਨਤੀ ਹੈ ਮੇਰੀ। ਬਾਕੀ ਸ਼ਾਹਦੀਪ ਦੱਸਣਗੇ ਕਿ ਇਹਨਾਂ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ। ਜੇ ਕੋਈ ਕੁਐਸਚਨ ਕਰਨਾ ਚਾਹੁੰਦੇ ਹੋ ਤੁਸੀਂ ਤਾਂ ਮੈਨੂੰ ਵੀ ਪੁੱਛ ਸਕਦੇ ਹੋ ਨਾ। ਪਹਿਲਾਂ ਫੋਟੋ ਕਰ ਲਈਏ ਜੀ।
ਫੋਟੋ ਕਰਾ ਲਓ।
ਓਕੇ ਜੀ, ਓਕੇ ਜੀ।
ਹੈਲੋ। ਜੈ ਮਾਤਾ ਦੀ ਸਾਰਿਆਂ ਨੂੰ ਜੀ। ਸਤਿ ਸ਼੍ਰੀ ਅਕਾਲ, ਸਲਾਮ, ਆਦਾਬ, ਨਮਸਕਾਰ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਆਪ ਸਭ ਦਾ, ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫਿਰੋਜ਼ ਭਾਜੀ ਮੈਨੂੰ ਸਹਾਰਾ ਦਿੰਦੇ ਆਏ ਆ, ਪਿਛਲੇ ਸਾਲ ਵੀ ਦਿੱਤਾ ਸੀ। ਸੋ ਕੁਝ ਕੁ ਅਲਫਾਜ਼ ਇੱਦਾਂ ਦੇ ਹੁੰਦੇ ਆ ਕਿ ਕਿਸੇ ਲਈ ਬੋਲੇ ਜਾਣ ਤਾਂ ਬਹੁਤ ਵੱਡੇ ਬਣ ਜਾਂਦੇ ਆ, ਪਰ ਕੁਝ ਕੁ ਸ਼ਖਸੀਅਤ ਇੱਦਾਂ ਦੀਆਂ ਹੁੰਦੀਆਂ, ਉਹਨਾਂ ਅੱਗੇ ਅਲਫਾਜ਼ ਵੀ ਛੋਟੇ ਹੋ ਜਾਂਦੇ ਆ। ਉਸ ਸ਼ਖਸੀਅਤ ਦੇ ਵਿੱਚੋਂ ਮੇਰੇ ਪੂਜਨੀਏ, ਮੇਰੇ ਰਿਸਪੈਕਟਡ ਫਿਰੋਜ਼ ਭਾਜੀ, ਫਿਰੋਜ਼ ਖਾਨ ਸਾਹਿਬ, ਜਿਨ੍ਹਾਂ ਲਈ ਮੈਂ ਕੁਝ ਨਹੀਂ ਬੋਲ ਸਕਦਾ ਕਿਉਂਕਿ ਮੈਨੂੰ ਬੋਲਣਾ ਨਹੀਂ ਆਉਂਦਾ।
ਇਹਨਾਂ ਦਾ ਧੰਨਵਾਦ ਕਰ ਸਾਰੇ।
ਔਰ ਤੁਹਾਡਾ ਧੰਨਵਾਦ, ਸਾਡੇ ਰਾਜਕੁਮਾਰ ਸਾਗਰ ਸਾਹਿਬ ਸ਼੍ਰੀ ਦੀਪਤਲਾ ਮੰਦਿਰ ਤੋਂ ਪਹੁੰਚੇ ਨੇ, ਸੋਨੀ ਸਾਗਰ ਜੀ। ਮੈਂ ਫਿਰੋਜ਼ ਭਾਜੀ ਦਾ ਧੰਨਵਾਦ ਤੁਹਾਨੂੰ ਦੱਸਣਾ ਨਹੀਂ ਕਰ ਸਕਦਾ। ਮੈਂ ਸਾਡੇ ਦਵਿੰਦਰ ਪਾਲ ਸਿੰਘ ਬੈਨੀਪਾਲ ਭਾਜੀ, ਜਿਨ੍ਹਾਂ ਦੀ ਬਦੌਲਤ ਭਾਜੀ ਤੁਹਾਡੇ ਮੈਨੂੰ ਦਰਸ਼ਨ ਹੋ ਜਾਂਦੇ, ਮੈਨੂੰ ਆਸ਼ੀਰਵਾਦ ਮਿਲ ਜਾਂਦਾ ਭਾਜੀ। ਸੋ ਤੁਹਾਡੇ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਜੀ। ਸੋ ਭੇਟ ਲੈ ਕੇ ਹਾਜ਼ਰ ਹੋਏ ਹਾਂ।
ਭੇਟ ਸੁਣਾ ਦਿਓ ਥੋੜ੍ਹੀ ਜਿਹੀ, ਦੋ ਲਫ਼ਜ਼।
ਹਾਂਜੀ। ਸਿਫਤ ਸੁਣਾਵਾਂ ਕੀ ਮੈਂ ਅੰਬੇ ਸਰਕਾਰ ਦੀ, ਬਿਨਾਂ ਕੁਝ ਮੂੰਹੋਂ ਬੋਲੇ ਕਾਰਜ ਸਵਾਰਦੀ। ਸਿਫਤ ਸੁਣਾਵਾਂ ਕੀ ਮੈਂ ਅੰਬੇ ਸਰਕਾਰ ਦੀ, ਬਿਨਾਂ ਕੁਝ ਮੂੰਹੋਂ ਬੋਲੇ ਕਾਰਜ ਸਵਾਰਦੀ। ਹੱਥ ਜੋੜ ਮੈਂ ਤੇ ਕਰਾਂ ਧੰਨਵਾਦ, ਨੇੜੇ ਹੋ ਕੇ ਸੁਣੀਂ ਫਰਿਆਦ। ਸ਼ੇਰਾਂ ਵਾਲੀ ਅੰਬੇ, ਮਈਆ ਜਗਦੰਬੇ, ਤੇਰੇ ਲਾਲ ਤੇਰਿਆਂ ਰੰਗਾਂ ਦੇ ਵਿੱਚ ਰੰਗੇ। ਸ਼ੇਰਾਂ ਵਾਲੀ ਅੰਬੇ, ਮਈਆ ਜਗਦੰਬੇ, ਤੇਰੇ ਲਾਲ ਤੇਰਿਆਂ ਰੰਗਾਂ ਦੇ ਵਿੱਚ ਰੰਗੇ, ਤੇਰੇ ਲਾਲ ਤੇਰਿਆਂ ਰੰਗਾਂ ਦੇ ਵਿੱਚ ਰੰਗੇ।
ਵਾਹ ਜੀ ਵਾਹ, ਕਿਆ ਬਾਤ ਹੈ।
ਕਦੋਂ ਰਿਲੀਜ਼ ਹੋ ਰਹੀ ਤੇ ਕਿੱਥੇ ਹੋ ਰਹੀ?
ਅੱਜ ਭਾਜੀ ਰਿਲੀਜ਼ ਕਰ ਰਹੇ ਜੀ, ਪੋਸਟਰ ਵੀ ਭਾਜੀ ਰਿਲੀਜ਼ ਕਰ ਰਹੇ ਆ ਔਰ ਜਿਹੜੀ ਭੇਟ ਵੀ ਆ, ਫਾਈਨਲ ਅੱਜ ਹੀ ਰਿਲੀਜ਼ ਹੈ ਜੀ ਸਾਰੀ। ਅੱਜ ਹੀ 6 ਵਜੇ ਤੱਕ ਭਾਜੀ ਸਾਰੇ ਪੈ ਜਾਣੀ ਜੀ।
ਹਰ ਇੱਕ ਸਾਈਟ ਤੇ ਪੈ ਜਾਣੀ। ਹਰ ਇੱਕ ਸਾਈਟ ਤੇ ਜੀ ਅੱਜ, ਕਿਉਂਕਿ ਯੋਗੀ ਅਸੀਂ ਹੁਣ ਏਦਾਂ ਕੋਈ ਫਿਜ਼ੀਕਲ ਤਾਂ ਕੁਝ ਮਿਲਦਾ ਨਹੀਂ ਹੈਗਾ, ਜਾਂ ਕੋਈ ਸੀਡੀ ਜਾਂ ਕੋਈ ਪੈਨ ਡਰਾਈਵ ਵਗੈਰਾ, ਸਭ ਕੁਝ ਇੰਟਰਨੈਟ ਦੇ ਯੁੱਗ ਹੈ। ਜਿਹੜੀਆਂ ਜਿਹੜੀਆਂ ਸਾਈਟਸ ਤੇ ਕੰਪਨੀਜ਼ ਰਿਲੀਜ਼ ਕਰਦੀਆਂ ਨੇ, ਸਭ ਤੇ ਮਿਲੇਗੀ। ਔਰ ਇੱਕ ਦੋ ਦਿਨਾਂ ਤੱਕ ਮੇਰੀ ਵੀ ਭੇਟ ਆ ਰਹੀ ਹੈ ਕਿ ਤੇਰਾ ਜਿਗਰ ਦਾਤੀਏ। ਇੱਕ ਰਿਲੀਜ਼ ਹੋ ਵੀ ਚੁੱਕੀ ਹੈ, ਜੈਕਾਰਾ, ਬੋਲ ਜੈਕਾਰਾ ਦਾਤੀ ਦਾ।
ਦਾਤੀ ਦਾ।
ਸੋ
ਉਹ ਆਪੇ ਪਰਦੇ ਕੱਜ ਲੇਗੀ, ਤੂੰ ਬੋਲ ਜੈਕਾਰਾ ਦਾਤੀ ਦਾ।
ਹਾਂ, ਸਹੀ ਗੱਲ, ਸਹੀ ਗੱਲ। ਜਿਹੜੇ ਈਸ਼ਟ ਹੁੰਦੇ ਨੇ, ਜਿਹੜੇ ਦੇਵੀ ਦੇਵਤੇ ਨੇ, ਸਾਡਾ ਦੇਸ਼ ਬੜਾ ਮੁਹੱਬਤ ਵਾਲਾ ਦੇਸ਼ ਹੈ। ਇੱਥੇ ਗੁਰੂਆਂ ਪੀਰਾਂ ਦੀ, ਦੇਵੀ ਦੇਵਤਿਆਂ ਦੀ, ਫਕੀਰਾਂ ਦੀ ਧਰਤੀ ਹੈ। ਇਹਨੂੰ ਇੱਕ ਬਹੁਤ ਵੱਡਾ ਆਸ਼ੀਰਵਾਦ ਹੈ ਇਸ ਧਰਤੀ ਨੂੰ ਕਿ ਅਸੀਂ ਸਾਰੇ ਜਣੇ ਇਕੱਠੇ ਰਹਿੰਦੇ ਹਾਂ। ਮੈਂ ਇੱਕ ਗੱਲ ਕਹਿਣਾ ਹੁੰਦਾ ਕਿ ਰੱਬ ਰੱਬ ਕਰੇ ਮਾਰੇ ਰੱਬ ਦਿਆਂ ਬੰਦਿਆਂ ਨੂੰ, ਇੰਨਾ ਨਹੀਂ ਉਹ ਬੰਦੇ 'ਚ ਹੰਕਾਰ ਹੋਣਾ ਚਾਹੀਦਾ। ਇੱਟ ਚੁੱਕਣ ਤੋਂ ਪਹਿਲਾਂ ਪੱਥਰ ਉਠਾਓ, ਪਰ ਪਹਿਲਾਂ ਨਹੀਂ ਉਹ ਕਿਸੇ ਉੱਤੇ ਵਾਰ ਹੋਣਾ ਚਾਹੀਦਾ। ਜਿਸ ਦੇਸ਼ ਵਿੱਚ ਗੰਗਾ ਮਈਆ ਦਾ ਬਹਾਵ ਹੋਵੇ, ਉੱਥੇ ਨਹੀਂ ਉਹ ਖੂਨ ਦਾ ਵਪਾਰ ਹੋਣਾ ਚਾਹੀਦਾ। ਤੇਰੇ ਗਲ ਗਾਤਰਾ ਤੇ ਮੇਰੇ ਜਨੇਊ ਵੀਰਾ, ਦੋਵਾਂ ਦਾ ਹੀ ਦਿਲੋਂ ਸਤਿਕਾਰ ਹੋਣਾ ਚਾਹੀਦਾ। ਰੱਬ ਦੀ ਬੰਦਗੀ ਬੰਦਾ ਕਰੇ ਨਾ ਕਰੇ, ਪਰ ਬੰਦੇ ਨੂੰ ਬੰਦੇ ਨਾਲ ਪਿਆਰ ਹੋਣਾ ਚਾਹੀਦਾ। ਇਹ ਮੁਹੱਬਤ ਦੀ ਦੁਨੀਆ। ਸੋ ਸਾਡਾ ਦੇਸ਼ ਤਾਂ ਇੱਕ ਐਸਾ ਫੁੱਲ ਹੈ ਕਿ ਜਿਹਦੇ ਵਿੱਚ ਸਾਰੇ ਧਰਮ, ਸਾਰੇ ਲੋਕ ਬੜੇ ਮੁਹੱਬਤ ਨਾਲ, ਬੜੇ ਪਿਆਰ ਨਾਲ ਰਹਿੰਦੇ ਆ। ਔਰ ਮੈਂ ਦੁਆ ਕਰਦਾ ਉਸ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਕਿ ਐਦਾਂ ਹੀ ਸਾਡਾ ਦੇਸ਼ ਹੱਸਦਾ ਵਸਦਾ ਰਵੇ, ਸਾਡੇ ਵਤਨ ਨੂੰ ਤੱਤੀ ਵਾ ਨਾ ਲੱਗੇ, ਸਾਰੇ ਲੋਕ ਤਿਉਹਾਰ ਮਨਾਉਣ, ਖੁਸ਼ੀਆਂ ਮਨਾਉਣ, ਸਭ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਰਹਿਣ ਜੀ। ਬਹੁਤ ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ। ਇਹਦੀ ਮੈਂ ਜ਼ਰੂਰ ਬੇਨਤੀ ਕਰੂੰਗਾ ਕਿ ਤੇਰੇ ਲਾਲ ਨੂੰ ਇੱਕ ਅੱਛੇ ਜਿਹੇ ਤਰੀਕੇ ਨਾਲ ਤੁਸੀਂ ਸਾਰੇ ਜਣੇ, ਹੱਥ ਜੋੜ ਕੇ ਬੇਨਤੀ ਹੈ, ਜ਼ਰੂਰ ਲਾ ਦਿਓ ਤਾਂ ਕਿ ਸਹਾਰਾ ਮਿਲੇ ਕੰਪਨੀ ਨੂੰ ਵੀ, ਪ੍ਰੋਡਿਊਸਰ ਨੂੰ ਵੀ ਤੇ ਸਾਡੇ ਭਰਾ ਸ਼ਾਹਦੀਪ ਨੂੰ ਵੀ। Thank you so much, thank you all. ਕੁਝ ਹੋਰ ਬੋਲਣਾ ਚਾਹੁੰਦੇ ਹੋ?
ਉਹਨਾਂ ਦੀਆਂ ਝਿੜਕਾਂ, ਉਹਨਾਂ ਦੀਆਂ ਜੁੱਤੀਆਂ ਦਾ ਸਦਕਾ ਹੀ ਅੱਜ ਮੈਂ ਜੋ ਵੀ ਤੁਹਾਡੇ ਵਿੱਚ ਬੈਠਾ ਜੀ। ਕਿਉਂਕਿ ਗੁਰੂ ਜੀ ਮੇਰੇ ਮੁਰਸ਼ਿਦ ਆ ਉਹ, ਤੇ ਉਸ ਤੋਂ ਵੱਡੀ ਕੋਈ ਜ਼ਾਤ ਨਹੀਂ ਹੈਗੀ ਮੇਰੇ ਲਈ। ਉਹਨਾਂ ਦਾ ਹੀ ਸਾਰਾ ਕੁਛ ਹੈ ਜੀ। ਔਰ ਕਿਉਂਕਿ ਜੋ ਤੁਸੀਂ ਮੇਰੇ ਇਹ ਪੱਤਰਕਾਰ ਵੀਰ ਪਹੁੰਚੇ ਆ, ਸਾਰਿਆਂ ਨੇ ਦੇਖਿਆ ਕਿ ਮੈਂ ਗੁਰੂ ਜੀ ਉਹਨਾਂ ਦੇ ਨਾਲ ਉੱਥੇ ਜਦੋਂ ਰਹਿੰਦਾ ਹੁੰਦਾ ਤੇ ਮੈਂ ਗੁਰੂ ਜੀ ਦੀ ਸੇਵਾ ਘੱਟ ਤੇ ਮੈਂ ਤੁਹਾਡੀ ਜ਼ਿਆਦਾ ਕਰਦਾ ਹੁੰਦਾ। ਬਸ ਇਹੀ ਗੁਰੂ ਜੀ ਨੇ ਸਿਖਾਇਆ ਕਿ ਜੋ ਆਵੇ ਉਹਦਾ ਜ਼ਿਆਦਾ ਕਰਨਾ।
ਅੱਛਾ।
ਕੁਝ ਬੋਲ ਹੋ ਜਾਣ ਜਿਹੜੇ ਪਹਿਲਾਂ ਗਾਏ ਸੀ।
ਗੁਰੂ ਜੀ ਉਹਨਾਂ ਦੇ?
ਗੁਰੂ ਜੀ ਦੇ ਗਾਣੇ।
ਹਾਂਜੀ। ਸੁਣੀ ਦਾਤਿਆ ਮੇਰੀ ਕੂਕ ਪਪੀਹੇ ਵਾਲੀ, ਸੁਣੀ ਮਾਲਕਾ ਮੇਰੀ ਕੂਕ ਪਪੀਹੇ ਵਾਲੀ, ਲਾਈ ਮੈਂ ਸਦਾ ਮੇਰੀ ਕੂਕ ਪਪੀਹੇ ਵਾਲੀ, ਸੁਣੀ ਦਾਤਿਆ ਮੇਰੀ ਕੂਕ ਪਪੀਹੇ ਵਾਲੀ, ਸੁਣੀ ਮਾਲਕਾ ਮੇਰੀ ਕੂਕ ਪਪੀਹੇ ਵਾਲੀ।
ਵਾਹ।
ਤੇਰਾ ਹੋ ਕੇ ਆ ਗਿਆ ਮੈਂ, ਰੱਖ ਚਾਹੇ ਵਾਰ ਦੇ। ਤੇਰਾ ਹੋ ਕੇ ਆ ਗਿਆ ਮੈਂ, ਰੱਖ ਚਾਹੇ ਵਾਰ ਦੇ। ਮੇਰੀਆਂ ਬਰਾਤਾਂ ਹੱਥ ਸੱਚੀ ਸਰਕਾਰ ਦੇ। ਓ ਮੇਰੀਆਂ ਬਰਾਤਾਂ ਹੱਥ ਸੱਚੀ ਸਰਕਾਰ ਦੇ। ਓ ਕੱਜ ਪਰਦਾ ਮੇਰੀ ਕੂਕ ਪਪੀਹੇ ਵਾਲੀ, ਲਾਈ ਮੈਂ ਸਦਾ ਮੇਰੀ ਕੂਕ ਪਪੀਹੇ ਵਾਲੀ। ਸੁਣੀ ਦਾਤਿਆ ਮੇਰੀ ਕੂਕ ਪਪੀਹੇ ਵਾਲੀ, ਸੁਣੀ ਮਾਲਕਾ ਮੇਰੀ ਕੂਕ ਪਪੀਹੇ ਵਾਲੀ। ਸ਼ੁਕਰੀਆ ਜੀ।
ਫਿਰੋਜ਼ ਖਾਨ ਜੀ, ਤੁਸੀਂ ਹੁਣੇ ਕਿਹਾ ਕਿ ਜਿਹੜੇ ਦੋ ਟਰੈਕ, ਇੱਕ ਆ ਗਿਆ, ਇੱਕ ਆਉਣ ਵਾਲਾ।
ਹਾਂਜੀ, ਇੱਕ ਆ ਗਿਆ।
ਇੱਕ ਆਨੰਦ ਰਿਕਾਰਡ ਦੇ ਵਿੱਚੋਂ ਇੱਕ ਰਿਲੀਜ਼ ਹੋਇਆ। ਇੱਕ ਮੇਰੀ ਆਪਣੀ ਕੰਪਨੀ KM music, ਉਹਦੇ ਵਿੱਚੋਂ ਰਿਲੀਜ਼ ਹੋਣ ਜਾ ਰਿਹਾ ਇੱਕ ਦੋ ਦਿਨਾਂ ਦੇ ਵਿੱਚ ਹੀ, ਤੇਰਾ ਜ਼ਿਕਰ ਦਾਤੀਏ।
ਦੋ ਅਲਫਾਜ਼ ਉਹਨਾਂ ਵੀ ਸੰਗਤਾਂ ਦੇ ਰੂਬਰੂ।
ਮੇਰਾ ਅੱਜ ਗਲਾ ਬੜਾ ਖਰਾਬ ਹੈ, ਮੈਂ ਫਿਰ ਵੀ ਤੁਹਾਨੂੰ ਕੋਸ਼ਿਸ਼ ਕਰਦਾ ਸੁਣਾ।
ਨਹੀਂ, ਨਹੀਂ, ਸੁਣਾਓ।
ਸੁਰ ਦੇ ਵਿੱਚ
ਤੁਹਾਨੂੰ ਸਹੀ ਲੱਗਦਾ ਕੋਈ ਗੱਲ ਨਹੀਂ, ਸੁਣਾਓ।
ਤੁਹਾਡੇ ਸੁਰ ਦੇ ਮੁਰੀਦ ਆ ਜੀ, ਗਲੇ ਦੇ।
ਰਾਤ ਪ੍ਰੋਗਰਾਮ ਸੀਗਾ ਤੇ ਫਿਰ ਸਵੇਰੇ ਕਿਸੇ ਦੀ ਡੈਥ ਹੋ ਗਈ ਸੀ, ਉੱਥੇ ਗਿਆ ਸੀਗਾ। ਇੱਕ ਡੇਢ ਘੰਟਾ ਹੀ ਸੁੱਤਾ, ਫਿਰ ਇਹਨਾਂ ਦਾ ਵੀ ਮੈਨੂੰ ਹੁਕਮ ਹੋਇਆ ਸੀਗਾ ਭਰਾਵਾਂ ਦਾ ਕਿ ਜੀ ਆਣਾ ਹੀ ਆਣਾ ਜ਼ਰੂਰ। ਸੋ ਮੈਂ ਦਵਿੰਦਰ ਬੈਨੀਪਾਲ ਜੀ ਦਾ ਵੀ ਸ਼ੁਕਰੀਆ ਅਦਾ ਕਰਦਾ, ਮੇਰਾ ਭਰਾ ਹੈ ਬਹੁਤ ਪਿਆਰਾ, ਜਿਨ੍ਹਾਂ ਦਾ ਹੁਕਮ ਲੱਗਿਆ ਸੀ ਮੈਨੂੰ। ਤੇਰਾ ਜ਼ਿਕਰ ਦਾਤੀਏ ਜਿਹੜੀ ਕੱਲ੍ਹ ਪਰਸੋਂ ਰਿਲੀਜ਼ ਹੋ ਜਾਣੀ ਹੈ, ਮੈਂ ਉਹਦੇ ਦੋ ਲਾਈਨਾਂ ਸੁਣਾਉਣਾ ਮੈਂ ਤੁਹਾਨੂੰ। ਤੇਰੇ ਨਾਮ ਦਾ ਅੰਮ੍ਰਿਤ ਭਰੇ ਜਿੱਥੇ, ਓ, ਤੇਰੇ ਨਾਮ ਦਾ ਅੰਮ੍ਰਿਤ ਭਰੇ ਜਿੱਥੇ, ਉੱਥੇ ਹੀ ਠੰਡ ਵਰਤਾ ਦੇਵੇ। ਤੇਰਾ ਜ਼ਿਕਰ ਦਾਤੀਏ ਸਾਰੀ ਫਿਕਰ ਮੁਕਾ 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 ਦੇਵੇ। ਸ਼ੁਕਰੀਆ।